ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨੌਜਵਾਨ ਮੁੰਡਾ ਮਿਹਨਤੀ ਆ ਪੂਰਾ ਤੇ ਕੰਮ ਵੀ ਬਹੁਤ ਕਰਦਾ। ਡੇਲੀ ਪੰਜ, ਸੱਤ, ਅੱਠ, ਦਸ ਵਹਿੜਾਂ ਡੇਲੀ ਲਿਆ ਕੇ ਸੇਲ ਕਰਦਾ। ਜਿਹੜੇ ਭੈਣ ਭਰਾ ਵੀਡੀਓ ਵੇਖਦੇ ਆ, ਉਹ ਸਾਰੇ ਜਾਣਦੇ ਹੀ ਆ ਗੁਰਦਿੱਤੇ ਦਾ ਨਾਂ। ਡੇਲੀ ਅੱਠ ਦਸ ਪਸ਼ੂ ਆਉਂਦੇ ਆ, ਡੇਲੀ ਸੇਲ ਕਰਦਾ, ਬਹੁਤ ਮਿਹਨਤ ਕਰਦਾ, ਮੁੱਲ ਵੀ ਜਾਇਜ਼ ਹੁੰਦੇ ਆ। ਮੁੱਲ ਜਾਇਜ਼ ਹੁੰਦੇ ਕਰਕੇ ਤਾਂ ਹੀ ਡੇਲੀ ਅੱਠ ਦਸ ਵਹਿੜਾਂ ਵਿਕਦੀਆਂ। ਨਹੀਂ ਤੁਹਾਨੂੰ ਵੀ ਪਤਾ ਮੁੱਲ ਜ਼ਿਆਦੇ ਹੋਣ ਇੱਕ ਵਹਿੜ ਵੇਚਣੀ ਔਖੀ ਹੋ ਜਾਂਦੀ ਆ, ਪਰ ਇਹ ਮੁੰਡਾ ਨਿੱਤ ਅੱਠ ਦਸ ਵਹਿੜਾਂ ਸੇਲ ਕਰਦਾ ਤੇ ਜਾਇਜ਼ ਮੁੱਲ ਹੁੰਦੇ ਆ ਤਾਂ ਹੀ ਸੇਲ ਹੁੰਦੀਆਂ ਇੰਨੀਆਂ ਵਹਿੜਾਂ। ਨਹੀਂ ਖਾਲਾ ਜੀ ਦਾ ਵਾੜਾ ਨਹੀਂ ਅੱਠ ਦਸ ਡੇਲੀ ਵਹਿੜਾਂ ਵੇਚਣੀਆਂ। ਪਰ ਵੱਡੀ ਗੱਲ ਹੈ, ਪਰ ਗੱਲ ਵੱਡੀ ਕੋਈ ਵੀ ਨਹੀਂ ਹੁੰਦੀ, ਬੰਦਾ ਮਿਹਨਤ ਕਰੇ ਹੁੰਦਾ ਕੀ ਨਹੀਂ, ਹੋ ਸਭ ਕੁਝ ਜਾਂਦਾ। ਪਰ ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਮਿਹਨਤ ਦੀ ਦਾਦ ਦੇਣੀ ਬਣਦੀ ਆ ਆਪਣੀ, ਐਪਰੀਸ਼ੀਏਟ ਕਰਦੇ ਆ ਆਪਾਂ। ਚਾਰ ਪਸ਼ੂ ਸੇਲ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਈਏ,
ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਕਿੰਨੇ ਪਸ਼ੂ ਕਰ ਦਿੱਤਾ?
ਪਹੂ ਦਾ ਵੀਰੇ ਛੇ ਸੀ ਵਹਿੜਾਂ, ਦੋ ਜਰਸੀਆਂ ਸੀ ਬਹੁਤ ਚੰਗਾ ਪੰਜਾਬ ਵਾਲੀਆਂ।
ਠੀਕ ਹੈ,
ਇੱਕ ਮੁੰਡਾ ਆਪਣੇ ਇੱਥੇ ਲਾਲੀ ਲਾਲੀ ਆ, ਇੱਕ ਉਹ ਲੈ ਗਿਆ, ਇੱਕ ਅੰਦਰ ਵੇਚੀ ਖੜੀ ਆ ਵਹਿੜ, ਬਹੁਤ ਚੰਗੀ ਸੀ ਉਹ ਵੀ।
ਇੱਕ ਪੰਜਾਬ ਵਾਲੀ ਉਹ ਲੈ ਗਿਆ। ਅੱਛਾ ਠੀਕ ਹੈ ਦੋਸਤੋ, ਦੋ ਪੰਜਾਬ ਵਾਲੀਆਂ ਜਰਸੀਆਂ ਬਾਈ ਕਹਿੰਦਾ ਲਈ ਗਏ ਸੀ, ਇੱਕ ਉਹ ਖੜੀ ਅੰਦਰ ਤੇ ਇੱਕ ਮੁੰਡਾ ਬਾਈ ਕਹਿੰਦਾ ਲਾਲੀ ਆ ਇੱਥੇ ਨੇੜੇ ਹੀ ਆ, ਉਹ ਲੈ ਗਿਆ ਪੰਜਾਬ ਵਾਲੀ ਜਰਸੀ ਕਹਿੰਦਾ। ਚਾਰ ਹੁਣ ਨਗ ਰਹਿ ਗਏ ਆ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਕਿ ਮਿਹਨਤੀ ਮੁੰਡਾ ਹੈ, ਨੌਜਵਾਨ ਹੈ, ਡੇਲੀ ਅੱਠ ਦਸ ਪਸ਼ੂ ਲਿਆ ਕੇ ਸੇਲ ਕਰਦਾ। ਦੋ ਵੇਚਤੀਆਂ ਹੁਣੀ ਤੇ ਚਾਰ ਨਗ ਸੁਬਾਹ ਸੇਲ ਹੋ ਗਏ ਸੀ। ਵੀਡੀਓ ਬਣਾ ਰਹੇ ਆ ਸ਼ਾਮ ਨੂੰ, ਆ ਧੁੱਪ ਨਿਕਲੀ ਨਹੀਂ, ਧੁੰਦ ਹੈਗੀ ਤੜਕੇ ਦੀ, ਤਾਂ ਤੁਹਾਨੂੰ ਲੱਗਦਾ ਹੋਊਗਾ ਕਿਤੇ ਦੇਣੀ ਆ, ਪਰ ਸ਼ਾਮ ਦੇ ਟਾਈਮ ਵੀਡੀਓ ਬਣਾਉਣੇ। ਚਾਰ ਨਗ ਰਹਿ ਗਏ, ਇਹ ਤੋਂ ਸ਼ੁਰੂ ਕਰ।
ਇਹ ਬਈ ਪਲੂਣ ਵੱਛੀ ਪਹਿਲੇ ਸੂਏ ਸੂੰਦੀ ਆ, ਦੰਦੀ ਚਾਰ ਦੰਦ ਆ, ਦਿਨ ਲੈ ਜੂ ਦਿਨ ਲੈ ਜੂ ਸੱਤ ਤੋਂ ਅੱਠ।
ਕਿੰਨੇ ਕੁ ਦਿਨ ਲੈ ਜੂ? ਚੌਗੀ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਪਹਿਲੇ ਸੂਏ ਆ, ਆਪਾਂ ਚੋਕੇ ਨਹੀਂ ਆਏ। ਜਿਹੜੇ ਹਿਸਾਬ ਨਾਲ ਰੰਗ ਪ੍ਰਿੰਟ ਆ, ਜਾਤ ਆ, ਵੀ ਪੰਦਰਾਂ ਤੋਂ ਤਾਂਹ ਦੇ ਦੂ, ਸਤਾਰਾਂ ਤੋਂ ਥਾਂ ਦੇ ਦੂ।
ਹਾਂ ਸਹੀ ਹੈ, ਜਾਇਜ਼ ਜਿਹਾ ਮੁੱਲ।
ਹਾਂ, ਇਹ ਵੱਛੀ ਦੇਵਾਂਗੇ ਬਵੰਜਾ ਪੰਜ ਸੌ ਦੀ। ਹਾਂ,
ਦੋਸਤੋ, ਨਵਾਂ ਹਾਣ ਵੱਛੀ ਪਹਿਲਣ ਕਬੂਤਰੀ ਵਰਗੀ, ਪੂਰੀ ਭਾਰੀ ਫੁੱਲ ਜਾਨ ਵਾਲੀ। ਬਾਈ ਕਹਿੰਦਾ ਪਹਿਲਣ ਵੱਛੀ ਆ, ਆਪਾਂ ਨਹੀਂ ਝੂਠ ਮਾਰਦੇ। ਪੰਦਰਾਂ ਕਿਲੋ ਤੋਂ ਬਾਹਰ ਦੁੱਧ ਪਿਆ ਜੂ, ਸਤਾਰਾਂ ਤੋਂ ਅੰਦਰ ਰਹਿ ਜੂਗੀ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ ਆ, ਪਾਨ ਦੇ ਪੱਤੇ ਵਰਗਾ।
ਥਾਲੇ ਦੀ ਬਾਹਲੀ ਸਾਫ ਆ।
ਹੂੰ ਮੋਟੇ ਮੋਟੇ ਥਣ ਆ, ਚਾਰ ਹੀ ਕੋਈ ਵਾਧੂ ਫੋਟ ਛਾਂਗ ਨਹੀਂ। ਥਣ ਬਾਈ ਵੀਰਾ ਕਹਿੰਦਾ ਦੂਜਣ ਵਾਲਾ ਲੱਗਾ ਨਹੀਂ, ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ। ਆਹ ਸਾਰੀ ਵਾਲ ਢਿੱਲ ਕੱਢ ਕੇ ਸੂ ਪੰਦਰਾਂ ਸੋਲਾਂ ਕਿਲੋ ਦੁੱਧ ਹੋਊ ਮੱਝ ਵਰਗਾ। ਵੱਛੀ ਜਰਸੀ ਆ ਪਰ ਰੰਗ ਡੱਬਾ ਆ ਗਿਆ, ਕ੍ਰੋਸ ਅੰਗ ਚ ਗਾਂ ਕੋਈ ਮਾਂ ਉਦਾਂ ਦੀ ਹੋਊਗੀ ਜਾਂ ਸੀਵਨ ਉਦਾਂ ਦਾ ਲੱਗ ਗਿਆ, ਪਰ ਹੈਗੀ ਜਰਸੀ ਆ, ਰੰਗ ਜ਼ਰੂਰ ਡੱਬਾ।
ਦਸ ਸੁਥਰੀ ਬਹੁਤ ਆ।
ਤੇ ਮੱਝ ਵਰਗਾ ਦੁੱਧ ਉਹ ਸਾਫ ਸੁਥਰੀ ਪੂਰੀ ਆ, ਬਵੰਜਾ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ। ਪੰਦਰਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਪਹਿਲੀ ਗੱਲ ਤਾਂ ਛੇਤੀ ਮਿਲਦੀ ਨਹੀਂ, ਜੇ ਮਿਲ ਗਈ ਡੇਢ ਲੱਖ ਦੀ ਮਿਲੂਗੀ। ਤੇ ਫੰਡਰ ਮੱਝ ਵਾਲਾ ਹੀ ਮੁੱਲ ਆ, ਬਵੰਜਾ ਦੀ ਦੇ ਦੇਣੀ ਆ। ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ।
ਉਹ ਨਹੀਂ ਥਣਾ ਥੁਣਾ ਲੋ ਤਾਂ ਯਾਰ ਆਪਣੇ ਘਰੇ ਬੇਚੈਨ ਤੋਂ ਕੋਈ ਆ ਜਾਏ ਕਿੱਥੋਂ ਮਰਜੀ, ਥਣਾ ਦੀ ਗਲਤ ਗਾਂ ਆਪਾਂ ਅੱਜ ਤੱਕ ਲਈ ਨਹੀਂ ਗੀ ਜਮਾਂ।
ਹਾਂ, ਇਹ ਤਾਂ ਗੱਲ ਹੈਗੀ ਆ। ਦੋ ਨੰਬਰ ਚਿੱਟੀ ਤੇ ਆ,
ਇਹ ਵੀ ਪਲੂਣ ਵੱਛੀ ਚਾਰ ਦੰਦ ਦੀ ਇਹ ਆ, ਉਹ ਵੀ ਚੌਗੀ।
ਇਹ ਵੀ ਚੌਗੀ, ਉਹ ਵੀ ਚੌਗੀ।
ਹਾਂ, ਇਹ ਵੱਛੀ ਦੇ ਹਜੇ ਦਸ ਦਿਨ ਪਏ ਆ। ਬਹੁਤ ਚੰਗੀ ਵੱਛੀ, ਜਿੰਨੀ ਕਹੋ ਉਨੀ ਹੀ।
ਤੇਰੇ ਅੰਦਾਜ਼ੇ ਨਾਲ ਕਿੰਨਾ ਕੁ ਦੁੱਧ ਪੈ ਜੂ?
ਦੁੱਧ ਜਿਹਨੇ ਪੰਦਰਾਂ ਕਿਲੋ ਹੀ ਇਹ ਚਵਾ ਜੂਗੀ।
ਇਹਦਾ ਵੀ ਜਾਇਜ਼ ਜਿਹਾ ਮੁੱਲ ਕਰਦਾ,
ਇਹਦਾ ਇਹ ਦੇ ਦਾਂਗੇ ਪੰਤਾਲੀ ਪੰਜ ਸੌ ਜੀ,
ਕੱਢ ਬਾਹਰ ਨੂੰ। ਇਹ ਦਸਾਂ ਦਿਨਾਂ ਦੀ ਕੱਚੀ ਆ। ਇੱਕ ਨੰਬਰ ਵੀ ਚੌਗੀ, ਦੋ ਨੰਬਰ ਵੀ ਚੌਗੀ, ਉਹ ਵੀ ਪਹਿਲਣਾ, ਇਹ ਵੀ ਪਹਿਲਣਾ। ਇਹ ਦੇ ਦੇਣੀ ਬਾਈ ਕਹਿੰਦਾ
ਪੰਤਾਲੀ ਪੰਜ ਸੌ ਦੀ।
ਪੰਤਾਲੀ ਪੰਜ ਸੌ ਦੀ, ਪੰਜ ਸੌ ਛੱਡ ਦੂ, ਕੋਈ ਗੱਲ ਨਹੀਂ, ਬਾਅਦ ਚ ਨਾ ਛਟਾਇਓ, ਹੁਣੇ ਛਡਾਤਾ। ਪੰਤਾਲੀ ਹਜ਼ਾਰ ਦੀ ਦੇ ਦੂ, ਕੱਲੀ ਕੱਚੀ ਕੱਚੀ ਆ, ਪਚਵੰਜਾ ਹਜ਼ਾਰ ਦੀ ਵੱਛੀ ਆ, ਜਿੱਦਣ ਤਿਆਰ ਹੋ ਜਾਂਦੀ, ਜੇ ਕੋਈ ਦਸ ਦਿਨ ਸਾਂਭ ਲੈਂਦਾ।
ਮੂੰਹ ਮਾ ਬਹੁਤ ਸੋਹਣਾ ਵੱਛੀ ਦਾ।
ਹੂੰ, ਮੂੰਹ ਮੱਥੇ ਦੀ ਸੋਹਣੀ ਆ, ਸਾਂਭਣ ਨੂੰ ਤਾਂ ਗੁਰਦਿੱਤ ਵੀ ਕਈ ਭੈਣ ਭਰਾ ਕਹਿਣਗੇ ਕਿ ਜੇ ਸਾਂਭ ਕੇ ਪਚਵੰਜਾ ਦੀ ਵਿਕਦੀ ਹੈ ਤੇ ਇਹੀ ਵੇਚ ਲੇ, ਕਿਉਂਕਿ ਪਰ ਇਹਦੇ ਤਾਂ ਡੇਲੀ ਅੱਠ ਦਸ ਪਸ਼ੂ ਆਉਂਦੇ ਆ, ਕੱਚਾ ਵੀ ਆਉਂਦਾ, ਤਿਆਰ ਵੀ ਆਉਂਦਾ, ਤੇ ਜੇ ਤਿਆਰ ਕਰਕੇ ਸੇਲ ਕਰਨ ਲੱਗ ਜੇ ਫਿਰ ਡੇਲੀ ਇੰਨੇ ਪਸ਼ੂ ਵਿਕਦੇ ਨਹੀਂ।
ਇਹ ਕੱਲ ਗਿਆਰਾਂ ਗਾਈਆਂ ਸੀ, ਆ ਗਾਈਆਂ ਸਾਰੀਆਂ ਅੱਜ ਆਈਆਂ ਏ।
ਹਾਂ
ਕੱਲ ਆਪਾਂ ਵੀਡੀਓ ਨਹੀਂ ਬਣਾਈ, ਸਾਰੀਆਂ ਵਪਾਰੀਆਂ ਨੂੰ ਦਿੱਤੀਆਂ, ਇੱਕ ਗਾਂ ਨਹੀਂ ਘਰੇ ਰੱਖਣ ਵਾਲੇ ਲੱਗਿਆ ਕੋਈ।
ਸਹੀ ਆ, ਨਹੀਂ ਇਹ ਗੱਲ ਸਹੀ ਆ।
ਹਾਂ,
ਦੋਸਤੋ ਮੈਂ ਤਾਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਤਾ ਸੀਗਾ ਕਿ ਮਿਹਨਤੀ ਵੀਰ ਆ, ਜਿਹੜੇ ਇਹਦੇ ਘਰੇ ਆਉਂਦੇ ਆ, ਵੀਡੀਓ ਵੇਂਹਦੇ ਆ, ਦਸ ਬਾਰਾਂ ਵਹਿੜਾਂ ਇਹਦੇ ਘਰੇ ਖੜੀਆਂ ਹੀ ਹੁੰਦੀਆਂ।
ਠੰਡੀ ਸੀਲ, ਠੰਡੀ ਸੀਲ ਬਹੁਤ।
ਜੇ ਵੀਡੀਓ ਤੜਕੇ ਪੈ ਜੇ ਤਾਂ ਸਾਰੀਆਂ ਦਸ ਬਾਰਾਂ ਤੁਹਾਨੂੰ ਵੀਡੀਓ 'ਚ ਹੀ ਵਿਖਾ ਦੇਈਦੀਆਂ, ਤੇ ਜੇ ਵੀਡੀਓ ਬਣਨ 'ਚ ਲੇਟ ਹੋ ਜੇ ਫਿਰ ਉਦੋਂ ਨੂੰ ਅੱਧੀਆਂ ਵਿਕ ਜਾਂਦੀਆਂ, ਅੱਧੀਆਂ ਰਹਿ ਜਾਂਦੀਆਂ। ਕੱਲ੍ਹ ਵੀਡੀਓ ਬਣਾਉਣੀ ਸੀ ਸ਼ਾਮ ਨੂੰ, ਬਾਰਾਂ ਗਿਆਰਾਂ ਵਹਿੜਾਂ ਸੀਗੀਆਂ, ਪਰ ਉਹ ਨਗ ਸੇਲ ਹੋ ਗਏ, ਹੁਣ ਆਹ ਰਹਿ ਗਏ ਆ, ਇਹ ਤੁਹਾਨੂੰ ਵਿਖਾ ਦੇਣੇ। ਇਹ ਅੱਜ ਹੀ ਆਏ ਆ, ਕੱਲ੍ਹ ਵਾਲੀਆਂ ਬਾਰਾਂ ਗਿਆਰਾਂ ਵਹਿੜਾਂ ਸਾਰੀਆਂ ਹੀ ਸੇਲ ਹੋ ਗਈਆਂ।
ਆ ਵੱਛੀ, ਆ ਵੱਛੀ ਕ੍ਰੋਸ ਆ, ਸੂਆ ਦੂਜਾ ਏ।
ਦੂਜਣ
ਹਾਂ, ਮੱਝ ਨਾ ਉਹ ਵੀ ਚੰਗੀ ਆ, ਐ ਨਾ ਵੀ ਬਾਲਟੀਆਂ ਲੋਕਾਂ ਦੇ ਘਰੇ ਹੋਣਗੀਆਂ। ਲੈ ਐਂ ਬਹਿ ਜਾ,
ਠੀਕ ਹੈ, ਸੀਲ ਫੁੱਲ ਆ, ਭਾਵੇਂ ਝੂਟੀ ਜਾਵੇ ਅਗਲਾ।
ਆ ਪੁੱਠੇ ਪਾਸੇ ਦੀ ਬੈਠਾ, ਸਿੱਧਾ ਦਾ ਪਹਿਲਾ ਪਾਸਾ ਹੁੰਦਾ।
ਹਾਂ, ਸਿੱਧੇ ਪਾਸੇ ਦੇ ਸਾਰੇ ਹੀ ਬਹਿ ਜਾਂਦੇ ਆ।
ਹਾਂ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਇਹਦੀ ਪੰਦਰਾਂ ਕਿਲੋ ਦੀ ਗਾਰੰਟੀ ਤੇ ਆਈ ਆ, ਕੋਈ ਚੌਦਾਂ ਪੰਦਰਾਂ ਮੰਨ ਕੇ ਹੀ ਲਵੇ।
ਸਮਾਂ
ਸਮਾਂ ਬਸ ਤਿਆਰ ਆ, ਦੋ ਚਾਰ ਦਿਨ ਕੱਢੂਗੀ ਮਤਲਬ।
ਜਾਇਜ਼ ਜਿਹਾ ਮੁੱਲ ਕਰ ਦਿੱਤਾ।
ਬਵੰਜਾ ਦੀ ਇਹ ਦੇ ਦਾਂਗੇ।
ਇਹ ਵੀ ਬਵੰਜਾ ਦੀ ਬਾਈ,
ਮੱਝ ਰੱਖਣ ਦੀ ਲੋੜ ਨਹੀਂ ਬਈ, ਜਿਹਨੇ ਗਾਂ ਰੱਖ ਲਈ ਐਨ ਪੂਰੀ ਪਲੀ ਵੀ ਗਾਂ ਐ।
ਤੇ ਇੰਨੇ ਦੁੱਧ ਵਾਲੀ ਮੱਝ ਤਾਂ ਉਹ ਵੀ ਬਾਹਲੇ ਪੈਸਿਆਂ ਦੀ।
ਹਾਂ ਹਾਂ,
ਦੋਸਤੋ ਮੱਝ ਵਰਗਾ ਦੁੱਧ ਬਾਈ ਕਹਿੰਦਾ ਮੱਝ ਰੱਖਣ ਦੀ ਲੋੜ ਨਹੀਂ।
ਲਓ ਵੀ ਵੈੜ ਕ੍ਰੋਸ ਆ, ਉੱਤੇ ਢੁੱਡ ਵੀ ਪੈਂਦੀ ਮਾੜੀ ਜੀ ਤੇ
ਹਾਂ ਹੂੰ
ਬਾਲੀ ਸੀਲ ਆ, ਬਾਲੀ ਸੀਲ ਆ ਜਿੰਨੀ ਕਹਿ ਲਾ।
ਸੀਲ ਬਹੁਤ ਆ।
ਇਹਦਾ ਅਸੀਂ ਪਾਇਆ ਦੇਣਾ ਸਿੰਗਲ ਪਾਸ।
ਠੀਕ ਹੈ, ਠੀਕ ਹੈ। ਦੋਸਤੋ ਬਾਈ ਕਹਿੰਦਾ ਰੱਸੀ ਅਸੀਂ ਪਾਈ ਤੇ ਇਹਦਾ ਸੰਗਲ ਪਾਇਆ ਸੀ, ਘਰੋਂ ਵੱਛੀ ਖਰੀਦੀ ਹੈ, ਪੂਰੀ ਭਾਰੀ ਫੁੱਲ ਜਾਨ ਵਾਲੀ।
ਹਾਂ, ਵੇਖੋ ਲੈ ਵੇਖੋ।
ਹਵਾਨਾ ਵੀ ਜਿੰਨਾ ਵਜਨ ਆ ਵੈੜ ਚ ਓਡਾ ਹੀ ਵੱਡਾ ਹਵਾਨਾ ਆਹ ਸਾਰੀ ਵਾਲ ਢਿੱਲ ਕੱਢ ਕੇ ਸੋਹਣਾ ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ।
ਦੁੱਧ ਤਾਂ ਕੋਈ ਸੇਵਾ ਕਰ ਲੂ ਵੀਰੇ, ਵੱਧ ਵੀ ਦੇ ਦੂ, ਪਰ ਐਡੀ ਵੱਛੀ ਨੂੰ ਪੰਦਰਾਂ ਕਿਲੋ ਕੁਛ ਕਹਿੰਦਾ ਨਹੀਂ।
ਹਾਂ,
ਥਣ ਥਣ ਬਾਹਲਾ ਚੰਗਾ ਲੱਗਾ ਗਾਂ ਨੂੰ।
ਥਣ ਪੂਰਾ ਚੰਗਾ, ਮੱਝ ਵਾਲਾ ਜਾਨ ਵਾਲਾ ਥਣ ਹੈ, ਹੈ ਵੀ ਮੱਝਾਂ ਵਰਗੀ ਵੈੜ ਆ, ਪੂਰੀ ਭਾਰੀ ਫੁੱਲ ਜਾਨ ਵਾਲੀ, ਚਾਰ ਚਫੇਰੋਂ ਗੋਲ ਮਟੋਲ ਪਈ ਆ। ਮੁੱਲ ਵੀ ਨਿੱਕਾ ਜਿਹਾ ਬਵੰਜਾ ਹਜ਼ਾਰ, ਤੋਕੜਾਂ ਵੈੜਾਂ ਵਾਲਾ ਹੀ ਮੁੱਲ ਆ, ਤਸੀਲ ਫੁੱਲ ਆ, ਭਾਵੇਂ ਜਵਾਕ ਚੋਈ ਜਾਣ।
ਐਂ ਥੋੜੋ ਯਾਰ ਕੋਈ ਗਾਂ ਨੂੰ ਰੱਸੀ ਪਾਉਣੀ ਪਊਗੀ ਜਾਂ ਦੋ ਅਗਲੀ ਗਾਂ ਏ।
ਮੇਰੇ ਹਿਸਾਬ ਨਾਲ ਜੇ ਕਿਸੇ ਨੇ ਜਵਾਕ ਨੇ ਧਾਰ ਸਿੱਖਣੀ ਹੋਵੇ ਤੇ ਇਹ ਤਾਂ ਲੱਤ ਵੀ ਨਹੀਂ ਚੱਕਦੀ ਕਰਮਾਂ ਵਾਲੀ।
ਨਹੀਂ, ਚੌਂਕ ਚੌਂਕ ਬਹੁਤ ਆ। ਬਾਕੀ ਲੰਮੀ ਲੰਮੀ ਤੋਰ ਕੇ ਵਿਖਾ ਦਨੇ
ਹਾਂ, ਚਮਕ ਦਮਕ ਫੁੱਲ ਹੀ ਆ।
ਹਾਂ, ਵਜਨ ਵਜਨ ਬਹੁਤ ਆ ਬਾਕੀ।
ਮਿੱਟੀ ਜਿਹੜੀ ਸਿਆਲਾ ਨਵਾਈਆਂ ਉਹਨੇ ਕਿਤੇ ਨਵਾਈਆਂ ਉਹਨੇ ਜਮੇ ਉਵੇਂ ਵੇਚਦੀਆਂ।
ਹਾਂ ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ ਆ, ਪਸ਼ੂ ਡੇਲੀ ਬਹੁਤ ਆਉਂਦੇ ਆ ਤੇ ਬਹੁਤ ਸੇਲ ਹੁੰਦੇ ਆ, ਤੇ ਨਵਾਉਂਦੇ ਨਵਾਉਂਦੇ ਵੀ ਨਹੀਂ, ਜਿਵੇਂ ਆ ਗਈਆਂ ਉਵੇਂ ਹੀ ਸੇਲ ਕਰ ਦੇਣਗੀਆਂ। ਨਵਾਉਣੀਆਂ ਤਾਂ ਤਾਂ ਹੋਵੇ ਜੇ ਮਾਲ ਖੜਦਾ ਹੋਵੇ।
ਠੰਡਾ ਬਾਈ ਕੀ ਰੋਣਾ ਅਗੇ ਉਹ ਦਿੰਦਾ ਹੁੰਦਾ ਬਸ, ਉਹ ਦਿੰਦਾ ਹੁੰਦਾ।
ਹਾਂ ਹਾਂ, ਜਾਨਵਰ ਤਾਂ ਉਹੀ ਦੱਸ ਜਾਂਦਾ, ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ।
ਹਾਂ, ਐਵੇਂ ਨਵਾਇਆ ਨੂੰ ਇਹਦੀ ਗੱਲ ਨਹੀਂ ਹੁੰਦੀ, ਥਾਲੇ ਵਾਂਗੂ ਦਿਸੀ ਜਾਂਦਾ।
ਹਾਂ, ਇਹ ਵੀ ਗੱਲ ਸਹੀ ਹੈ।
ਹਾਂ, ਤੂੰ ਇੱਕ ਹੋਰ ਗੱਲ ਨੋਟ ਕਰ ਲੈ, ਜਿਹਦੇ ਧਲਿਆਰਾ ਆਇਆ ਉਵੇਂ ਹੀ ਆ, ਕਿਸੇ ਦੇ ਐਂ ਨੀ ਪਟਾ ਪਾਦਾ, ਇਹਦੇ ਗਲ 'ਚ ਰੱਸੀ ਆਈ ਆ, ਲੈ ਆ ਰੱਸੀ ਕੋਈ ਪਾਈ ਆ ਸਾਡੀ।
ਹਾਂ ਹੂੰ ਸਹੀ ਹੈ, ਜਿਵੇਂ ਮਾਲ ਆ ਗਿਆ ਉਵੇਂ।
ਬਸ ਜਿਵੇਂ ਹੈ ਉਵੇਂ ਹੀ ਯਾਰ, ਆਪਾਂ ਸੁਥਰਾ ਕੰਮ ਕਰਨਾ, ਜਿੰਨੇ ਕੁ ਨਾ ਹੀ ਬਾਹਰ ਦੁੱਧ ਦੱਸਦੇ ਆ।
ਹਾਂ
ਥਾਂ ਲਿਆ ਵੇਖ ਲੈਣੀ ਲੈਣੀ ਪਸ਼ੂ ਦੁੱਧ ਵਾਲਾ ਬਸ।
ਨਹੀਂ, ਸਹੀ ਗੱਲ,
ਹਾਂ, ਦੁੱਧ ਵਾਲਾ ਵਿਕਣਾ, ਨਾ ਹੀ ਮੰਡੀ ਵੇਲੇ ਪਾਉਣੇ, ਘਰੇ ਵੇਚਣਾ।
ਸਹੀ ਗੱਲ। ਦੋਸਤੋ, ਮੰਡੀ ਮੁੰਡੀ ਨਹੀਂ ਜਾਨਵਰ ਲੈ ਜਾਂਦੇ, ਘਰੇ ਵੇਚਦੇ ਆ ਸਾਰੇ ਪਸ਼ੂ ਲਿਆ ਕੇ।
ਇਹਦਾ ਹੁਣ ਦੁੱਧ ਬਹੁਤ ਦੱਸਿਆ ਸਾਡਾ, ਉਹਨਾਂ ਕਹਿਣ ਨੂੰ ਜੀ ਨਹੀਂ ਕਰਦਾ ਵੀ ਕਹਿ ਦਈਏ।
ਅੱਛਾ,
ਜਿਹੜੇ ਮਾਲਕ ਤੋਂ ਲਈ ਆ ਦੋ ਸੌ ਚੋਈ ਆ, ਛੱਬੀ ਕਿਲੋ ਚੋਇਆ ਉਹਦਾ।
ਛੱਬੀ ਕਿਲੋ, ਠੀਕ ਹੈ।
ਹਾਂ, ਸੋਲਾਂ ਤਰੀਕ ਨੂੰ ਇਹ ਦਿਨ ਪੂਰੇ ਹੋਣੇ ਵਾਲੇ।
ਸੋਲਾਂ ਨੂੰ, ਅੱਜ ਦਸ ਹੋ ਗਈ, ਛੇ ਦਿਨ ਰਹਿ ਗਏ।
ਹਾਂ ਹਾਂ
ਦੋਸਤੋ, ਬਾਈ ਵੀਰਾ ਕਹਿੰਦਾ ਦੁੱਧ ਦੱਸਣ ਨੂੰ ਜੀ ਨਹੀਂ ਕਰਦਾ, ਜੀ ਤੋਂ ਲਈ ਉਹ ਕਹਿੰਦੇ ਦੋ ਸੂਏ ਦੁੱਧ ਪੀਤਾ, ਛੱਬੀ ਕਿਲੋ ਦੁੱਧ ਦਿੰਦੀ ਏ ਕਰਮਾਂ ਵਾਲੀ।
ਯਾਰ ਵੀਹ ਕਿਲੋ ਦੀ ਗਾਰੰਟੀ ਤੇ ਗਾਂ ਦੇ ਦਾਂਗੇ।
ਵੀਹ ਕਿਲੋ ਦੀ ਤਾਂ ਬਾਈ ਕਹਿੰਦਾ ਗਾਰੰਟੀ ਦੇ ਦੇ ਦਿਆਂਗੇ ਆਪਾਂ। ਛੇ ਦਿਨ ਰਹਿ ਗਏ ਆ, ਬੰਬੂ ਲਾਈ ਫਿਰਦੀ ਆ ਤੇ ਹਜੇ ਵਲਟ ਲਾ ਚਾਰ ਚਫੇਰੇ ਬਹੁਤ ਪਈਆਂ, ਭਾਰੀ ਭੂਰੀ ਵੀ ਬਹੁਤ ਆ।
ਯਾਰ ਬਾਹਲੇ ਚਾਰੂ ਵੀ ਪਾਸੇ ਕਰਨੀ ਪੈਂਦੀ ਹੈ, ਪੱਠਿਆਂ ਦੇ ਪਾਸੇ ਕਰਦੇ ਸ਼ਾਮ ਨੂੰ, ਇੰਨੇ ਖਾਈ ਜਾਣੇ ਖਾਈ ਜਾਣੇ ਆ।
ਠੀਕ ਹੈ ਜੀ। ਹੂੰ ਤਾਂ ਹੀ ਵਜਨ ਬਹੁਤ ਆ ਫਿਰ, ਸੀਲ ਸਾਊ ਬਹੁਤ ਆ, ਵਲ ਢਿੱਲਾਂ ਬਹੁਤ ਪਈਆਂ, ਛੇ ਦਿਨ ਲੈ ਜਾਣੇ ਨੇ।
ਹਾਂ, ਸੀਲ ਸਾਊ ਬਹੁਤ ਹੈ। ਹਾਂ,
ਵੀਹ ਕਿਲੋ ਦੀ ਤਾਂ ਗੁਰਦਿੱਤ ਕਹਿੰਦਾ ਆਪਾਂ ਗਾਰੰਟੀ ਦੇ ਦਿਆਂਗੇ, ਅਗਲੇ ਨੇ ਛੱਬੀ ਕਿਲੋ ਦੀ ਗਾਰੰਟੀ ਦਿੱਤੀ ਆ, ਪਰ
ਬਹੁਤ ਸਾਨੂੰ ਉਹਨੇ ਹੁਣ ਵੀ ਕਿਹਾ ਤੇ ਗਾਂ ਵੇਚੋ ਨਾ, ਜਿੱਥੇ ਮਰਜ਼ੀ ਭੇਜ ਦਿਓ, ਲਾਂਭਾ ਨਾ ਆਊਗਾ।
ਇੰਨੀ
ਕੱਲ
ਹੋਰ ਅਸੀਂ ਉਹਨਾਂ ਦਾ ਨਹੀਂ ਕਹਿੰਦੇ, ਕਿਸੇ ਗਾਂ ਦਾ ਨਹੀਂ ਕਹਿੰਦੇ।
ਤਸੱਲੀ ਆ।
ਕੱਲ ਗਿਆਰਾਂ ਵੇਚ ਗਏ, ਅਸੀਂ ਕਹਿੰਦੇ ਨਹੀਂ ਕਿਸੇ ਕਿੰਨਾ ਦੁੱਧ ਦੇਊਗੀ।
ਹਾਂ ਹਾਂ
ਸਾਨੂੰ ਕਹਿੰਦੇ ਜਿੱਥੇ ਮਰਜ਼ੀ ਘੱਲ ਦਿਓ ਇਹ ਗਾਂ ਨੂੰ।
ਠੀਕ ਹੈ।
ਇਹ ਗਾਂ ਨਾ ਕੱਲ ਅਸੀਂ ਜਿੱਥੋਂ ਗਾਂ ਲਈ ਆ, ਕੱਲ ਉਹ ਬੰਦਿਆਂ ਤੋਂ ਗੁਆਂਢੋਂ ਇੱਕ ਗਾਂ ਹੋਰ ਲੈ ਕੇ ਆਂਦੀ ਆ।
ਹੂੰ
ਕੱਲ ਵੀ ਬੰਦਿਆਂ ਨੇ ਆਖਿਆ, ਕਹਿੰਦੇ ਵੇਚਤੀ, ਮੈਂ ਕਿਹਾ ਨਹੀਂ ਹੈਗੀ ਆ ਵੈੜ, ਪਰਸੋਂ ਚੌਥੇ ਦੀ ਲਈ ਹੋਈ ਆ ਗਾਂ ਇਹ।
ਹੂੰ ਠੀਕ ਹੈ, ਇੰਨੀ ਤਸੱਲੀ ਵਾਲੀ ਆ।
ਹਾਂ,
ਜਾਇਜ਼ ਜਿਹਾ ਮੁੱਲ ਕਰ ਦਿੱਤਾ, ਹੁਣ ਮੁੱਲ ਨਾ ਬਾਹਲਾ ਕਰੀ।
ਇਹ ਮੁੱਲ ਕੁਛ ਨਹੀਂ ਕਰਨਾ, ਜੇ ਕਹਿੰਦੇ ਸਵਾ ਕੇ ਲੈਣੀ ਆ ਤਾਂ ਵੈੜ ਅਠਾਹਠ ਦੀ ਦੇਵਾਂਗੇ, ਗੱਭਣ ਲੈਣੀ ਬਾਹਠ ਦੀ ਦੇਵਾਂਗੇ।
ਹਾਂ, ਅੱਜ ਬਾਹਠ ਦੀ। ਲਓ ਬਈ, ਜੇ ਕਿਸੇ ਨੇ ਸੂਈ ਸਵਾਈ ਲੈਣੀ ਹੈ ਬਾਈ ਕਹਿੰਦਾ ਸਵਾ ਕੇ ਦੇ ਦੂੰ, ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ। ਜੇ ਕੋਈ ਅੱਜ ਗੱਭਣ ਲੈ ਜਾਂਦਾ ਸਵਾ ਅਗਲਾ ਆਪੇ ਲਊ, ਤੇ ਅੱਜ ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਬੇਫਿਕਰ ਹੋ ਕੇ ਅਗਲਾ ਆਵੇ, ਆਪਦੀ ਚੀਪਾ ਕੱਢੇ, ਟਕਾ ਕੇ ਪਾਸ ਕਰ ਲੇ, ਖੁੱਲੀ ਛੋੜ ਹੈ। ਸੂਈ ਸਵਾਈ ਲਈ ਜਾਣੀ ਅਠਾਹਠ ਹਜ਼ਾਰ ਦੀ ਮਿਲ ਜੂ, ਅੱਜ ਬਾਹਠ ਦੀ ਮਿਲ ਜੂ, ਬਾਹਠ ਚੋਂ ਵੀ ਪੰਜ ਸੌ ਛੱਡ ਦੂ, ਕੋਈ ਗੱਲ ਨਹੀਂ।
ਇੱਥੇ ਬੰਦ ਉਰੇ,
ਜੇ ਕੋਈ ਗੱਭਣ ਲੈ ਜਾਂਦਾ ਨਾ ਅੱਜ, ਬਾਹਠ ਚੋਂ ਵੀ ਪੰਜ ਸੌ ਛੱਡ ਦੂ।
ਯਾਰ ਦੋ ਦੋ ਗਾਂਗਾਂ ਜਿੰਨਾ ਵਜਨ ਆ, ਮਾੜੀਆਂ ਗਾਂਗਾਂ ਜਿੰਨਾ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ, ਦੋਵਾਂ ਗਾਂ ਮਾਰ ਗਈ ਇੱਕ ਹੀ ਆ, ਫਿਰ ਦੁੱਧ ਵੀ ਇਹਨੇ ਦੋਵਾਂ ਜਿੰਨਾ ਕੱਲੀ ਨੇ ਦੇ ਦੇਣਾ। ਜਿਹਤੋਂ ਲਈ ਉਹ ਤਾਂ ਛੱਬੀ ਕਿਲੋ ਦੀ ਗਾਰੰਟੀ ਦਿੰਦੇ ਆ, ਪਰ ਬਾਈ ਕਹਿੰਦਾ ਬਾਈ ਕਿਲੋ ਦੀ ਤਾਂ ਅਸੀਂ ਵੀ ਗਾਰੰਟੀ ਦੇ ਦਿਆਂਗੇ।
ਇੱਕ ਇੱਧਰ ਦੀ ਆ ਕੇ ਹੋਰ ਵੀ ਚੀਜ਼ ਵਿਖਾ ਦੇ, ਕਈ ਭੈਣ ਭਰਾ ਦਾ ਗੇੜਾ ਲੱਗਦਾ ਨੋਟਸ ਕਰਨੇ, ਗਾਂ ਦਾ ਕੰਨ ਕੁਤਰਿਆ ਵਾ।
ਠੀਕ ਹੈ।
ਹਾਂ
ਕੋਈ ਕਿਤੇ ਨਿੱਕੇ ਹੁੰਦੇ ਤਾਰ ਤੁਰ ਜੀ ਵੱਜ ਗਈ ਜਿਵੇਂ, ਜਾਂ ਜਾਂ ਕੁੱਤਾ ਕੱਤਾ ਚੱਬ ਜਾਂਦਾ, ਕਈ ਵਾਰ ਪਤਾ ਨਹੀਂ ਲਾਉਂਦਾ
ਹਾਂ
ਹਾਂ,
ਤਾਰ ਤੁਰ।
ਹਾਂ ਦੋਸਤੋ, ਇਹ ਗੱਲ ਹੈ, ਪਰ ਜਿਹਨੇ ਦੁੱਧ ਪੀਣ ਨੂੰ ਕੰਨ ਕਹਿੰਦਾ ਕੀ ਆ।
ਨਹੀਂ ਉਹਦਾ ਹੈਗਾ ਸਾਰਾ ਕੁਛ ਮਾੜਾ ਉੱਤੋਂ ਹੈ ਨਹੀਂ, ਆਪਾਂ ਦੱਸਣਾ ਚੰਗਾ ਹੈ।
ਉਹ ਬਾਈ ਯਾਰ ਸਾਡੀ ਆਦਤ ਨਹੀਂ, ਕੋਈ ਮੁੱਲਾਂਪੁਰੋਂ ਆਵੇ, ਕੋਈ ਲੁਧਿਆਣਿਓਂ ਆਵੇ, ਐਵੇਂ ਇੱਥੇ ਆ ਕੇ ਅਗਲਾ ਕਵੇ ਕੰਨ ਹੈ ਨਹੀਂ।
ਹਾਂ ਹਾਂ ਸਹੀ ਗੱਲ ਆ
ਜਿਹੜੀ ਚੀਜ਼ ਆ ਵੀਡੀਓ ਦੇ ਵਿੱਚ ਦੱਸੋ, ਖੋਟੀ ਇਹਦਾ ਖੋਟੀ ਕਹਿ ਕੇ ਵੇਚੋ, ਖਰੀ ਇਹਦਾ ਖਰੀ ਕਹਿ ਕੇ ਵੇਚੋ।
ਦੋਸਤੋ।
ਇਹ ਗੱਲ ਟਿਕਾ ਕੇ ਕਹਿੰਦੇ ਕਰਕੇ ਤਾਂ ਹੀ ਡੇਲੀ ਅੱਠ ਦਸ ਪਸ਼ੂ ਵੇਚਦੇ ਆ। ਜਿਹੜੀ ਖੋਟੀ ਆ ਤੇ ਖੋਟੀ ਆ, ਜਿਹੜੀ ਖਰੀ ਆ ਤੇ ਖਰੀ ਆ।
ਤੇ ਬਾਹਲਾ ਨਹੀਂ ਫਰਕ ਪੈਂਦਾ ਹੁੰਦਾ, ਮਨ ਦਾ ਵਹਿਮ ਆ, ਪੰਜ ਸੱਤ ਹਜ਼ਾਰ ਹੀ ਗਾਂ ਘਟਦੀ ਆ ਜੇ ਮਾੜਾ ਕੋਈ ਰਾਗ ਦੱਸ ਦਾਂਗੇ ਤਾਂ, ਤੇ ਲਾਂਭਾ ਜਮਾਂ ਨਹੀਂ ਆਉਣਾ।
ਹਾਂ, ਸਹੀ ਗੱਲ ਆ। ਹਾਂ, ਲਾਂਭਾ ਜਮਾਂ ਜਦੋਂ ਮੂਹਰ ਪਹਿਲਾਂ ਹੀ ਦੱਸਦਾ ਫਿਰ ਲਾਂਭਾ ਕਾਹਦਾ?
ਹਾਂ, ਹੁਣ
ਹੁਣ ਇਹਦਾ ਕੰਨ ਦੱਸਤਾ, ਲਾਂਭਾ ਇਹ ਕਾਹਦਾ?
ਹੁਣ ਉਹਦੇ ਵਹਿੜ ਦੇ ਸੁਰ ਸੀਗਾ, ਹੁਣ ਉਹਦੇ ਵਹਿੜ ਦੇ ਸੁਰ ਸੀਗਾ, ਮੈਂ ਦੱਸਤਾ,
ਜਾਂ ਥੱਲੇ ਦਾ ਥੱਲੇ ਦਾ ਬਾਮ ਬਾ ਬੇਚੰਤ ਹੋ ਜੇ,
ਹਾਂ ਹਾਂ, ਫਰਕ ਹੀ ਪੈ ਗਿਆ, ਇਹ ਵੀ ਗੱਲ
ਠੀਕ ਆ। ਊਂ ਵਹਿੜ ਬਾਹਰ ਦੀ ਸੀ, ਊਂ ਵਹਿੜ ਮੈਂ ਪਚਵੰਜਾ ਦੀ ਦੇ ਦਿੱਤੀ, ਕੀ ਫਰਕ ਪੈ ਗਿਆ?
ਉਹ ਫਿਰ ਲਾਂਭਾ ਬਾਅਦ ਚ ਆਉਂਦਾ, ਕੀ ਲੋੜ ਆ ਬਾਈ?
ਸਹੀ।
ਆਪਾਂ ਦੱਸ ਕੇ ਦੋ, ਵਧੀਆ ਕੰਮ ਕਰੋ।
ਹਾਂ, ਨਹੀਂ ਨਹੀਂ, ਸਹੀ ਗੱਲ ਆ ਦੋਸਤ।
ਇੱਕ ਵਾਰੀ ਆਪਾਂ ਨੇ ਇੱਕ ਵਾਰੀ ਕਰਨਾ ਵੀ ਅੱਜ ਵੇਚ ਕੇ ਸਵੇਰੇ ਲਿਆਉਣੀ ਆ।
ਹਾਂ, ਡੇਲੀ ਤਾਂ ਪਸ਼ੂ ਆਉਣੇ ਆ।
ਹਾਂ,
ਦੋਸਤੋ, ਵਧੀਆ ਗੱਲ ਹੈ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਕਿ ਆਪਾਂ ਐਪਰੀਸ਼ੀਏਟ ਕਰਦੇ ਹਾਂ ਇਦਾਂ ਦੇ ਪਰਸਨ ਨੂੰ ਕਿ ਜਿਹੜਾ ਵਧੀਆ ਸਾਫ ਸੁਥਰਾ ਇਮਾਨਦਾਰੀ ਵਾਲਾ ਕੰਮ ਕਰਦਾ। ਵਪਾਰੀ ਬਹੁਤ ਆ, ਕਈ ਬਹੁਤ ਝੂਠ ਥਪਾਣ ਮਾਰਦੇ ਆ, ਪਰ ਮਾੜੀਆਂ ਗੱਲਾਂ। ਇਮਾਨਦਾਰੀ ਨਾਲ ਜਾਇਜ਼ ਕਮਾਈ ਕਰੋ।
ਥਣਾਂ ਦੀ ਬਿਲਕੁਲ ਸਾਫ਼ ਲਈਦੀ ਐਂ ਤੋਂ ਉੱਥ ਮੁੱਥ ਵਾਲਾ ਕੰਮ ਨਹੀਂ। ਜਿਵੇਂ ਭਾਵੇਂ ਗੱਡੀ ਲੈ ਕੇ ਆ ਜੇ, ਸਾਡੀ ਗਾਂ ਥਣਾਂ ਦੀ ਗਲਤ ਹੋ ਸੌਦਾ ਕਿਤੇ ਜੋ ਅਸੀਂ ਉਹਨੂੰ ਕਿਰਾਇਆ ਦੇ ਕੇ ਮੋੜਾਂਗੇ, ਕਹਦੇ ਤਾਂ ਗਲਤ ਸਾਡੀ ਇੱਥੋਂ ਤੋਂ ਵੀ ਹੈ।
ਹੂੰ, ਸਹੀ ਹੈ ਦੋਸਤੋ।
ਹਾਂ
ਆ ਚੱਕੋ, ਬਾਈ ਕਹਿੰਦਾ ਸਾਡੀ ਗਾਰੰਟੀ ਹੁੰਦੀ ਆ ਥਣਾਂ ਦੀ। ਅਗਲਾ ਗੱਡੀ ਤੇ ਆ ਜੇ ਭਾਵੇਂ ਕੋਈ ਸੌ ਕਿਲੋਮੀਟਰ ਤੇ ਚੱਲ ਕੇ, ਇੱਥੇ ਆ ਕੇ ਜਦੋਂ ਪਾਸ ਕਰਨ ਲੱਗਾ ਤੇ ਥਣਾਂ 'ਚ ਕੋਈ ਉੱਨੀ ਇੱਕੀ ਨਿਕਲ ਜੇ ਤੇ ਕਿਰਾਇਆ ਦੇ ਕੇ ਮੋੜਾਂਗੇ, ਬਾਈ ਕਹਿੰਦਾ। ਤੇ ਜਦੋਂ ਇੰਨੀ ਗਾਰੰਟੀ ਦਿੰਦੇ ਆ ਫਿਰ ਥਣਾਂ ਵਾਲੀ ਗਲਤ ਤਾਂ ਲੈਂਦੇ ਹੀ ਨਹੀਂਗੇ, ਨਾ ਲੈਣ ਨਾ ਕਿਰਾਇਆ ਦੇਣਾ ਪਵੇ। ਇਹ ਹੁੰਦਾ ਇਮਾਨਦਾਰੀ ਵਾਲਾ ਕੰਮ, ਸਾਫ ਸੁਥਰਾ।
ਹਿੰਮਤ ਵੀਰ, ਆਪਣੇ ਘਰੇ ਹੁਣ ਚਾਰ ਖੜੀਆਂ, ਅੱਗੇ ਵੀ ਤੋਂ ਨਾ ਅਸੀਂ ਪਾਸੇ ਵਾਲੀ ਗਾਂ ਦੇ ਨੇੜੇ ਨਹੀਂ ਲੱਗਦੇ।
ਹੂੰ
ਪੱਧਰ ਗਾਂ ਲੈਣੀ ਹੈ, ਲਾਲਚ ਨਹੀਂ ਕਰਨਾ, ਪੱਧਰ ਹੋ ਜੂ ਭਾਲਾ ਨਾ, ਅਸੀਂ ਲੈਣੀ ਨਹੀਂ, ਪੱਧਰ ਗਾਂ ਲੈਣੀ ਬਸ।
ਨਹੀਂ, ਸਹੀ ਗੱਲ ਹੈ ਜੀ।
ਹਾਂ, ਸਾਫ਼ ਲੈਣੀ, ਸੁੱਚਾ ਕੰਮ ਕਰਨਾ।
ਹੂੰ ਹੂੰ
ਜਿਹੜੀ ਗਾਂ ਮਨ ਲੱਗ ਗਈ ਉਹ ਅਸੀਂ ਲੈਣੀ ਲੈਣੀ ਹੈ, ਭਾਵੇਂ ਦੋ ਹਜ਼ਾਰ ਮਹਿੰਗੀ ਲੈ ਲਈਏ, ਉਹਨੇ ਵਿਕ ਜਾਣਾ ਬਸ।
ਸਹੀ ਹੈ ਜੀ। ਹਾਂ, ਇਹ ਤਾਂ ਗੱਲ ਹੈਗੀ ਆ। ਦੋਸਤੋ, ਗੱਲਾਂ ਤੁਸੀਂ ਸੁਣ ਹੀ ਲਈਆਂ, ਇਮਾਨਦਾਰੀ ਨਾਲ ਵਪਾਰ ਦਾ ਕੰਮ ਕਰਦੇ ਆ। ਕੋਈ ਸਾਈਡ ਵਾਲਾ ਪਸ਼ੂ ਨਹੀਂ ਬਾਈ ਕਹਿੰਦਾ ਲੈਂਦੇ, ਕੋਈ ਭਲਾਂ ਵਾਲਾ ਪਸ਼ੂ ਨਹੀਂ ਲੈਂਦੇ, ਸਾਫ ਪੱਧਰਾ ਪਸ਼ੂ ਲੈਂਦੇ ਆ ਕੋਈ ਚੰ
ਉਹ ਅੱਜ ਕੱਲ੍ਹ ਵੀਰ ਜਿਹਨੇ ਚੋਣ ਨੂੰ ਲੈਣੀ, ਪੈਸਾ ਲਾਉਣਾ ਬਹੁਤ ਔਖਾ, ਮਸਾਂ ਪੈਸਾ ਬਣਦਾ। ਉਹਦੇ ਘਰੇ ਗਾਂ ਮਾੜੀ ਜਾਵੇ, ਦਿਲ ਪੁੱਛਿਆ ਜਾਂਦਾ।
ਹਾਂ, ਇਹ ਤਾਂ ਗੱਲ ਹੈਗੀ, ਜਿਹਨੇ ਇੱਕ ਅੱਧਾ ਪਸ਼ੂ ਲੈਣਾ ਉਹਦੇ ਵਾਸਤੇ।
ਹਾਂ, ਕਬੜਾ ਵਾਲਾ ਕਿੱਥੋਂ ਇਕੱਠੇ ਕਰਦਾ, ਕਿੱਥੋਂ ਪੈਸੇ ਦਿੰਦਾ ਲੈ ਕੇ, ਉਹਦੇ ਘਰੇ ਗਾਂ ਹੀ ਮਾੜੀ ਘੱਲਦੀ ਆਪਾਂ ਜਾ ਜਾਂ ਘੱਲ ਦਿਓ, ਐ ਕੀ ਹੁੰਦਾ ਯਾਰ, ਦਿਲ ਪੁੱਛਿਆ ਜਾਂਦਾ।
ਹਾਂ ਹਾਂ
ਮੈਨੂੰ ਤਾਂ ਬਹੁਤ ਮਹਿਸੂਸ ਹੁੰਦਾ ਯਾਰ ਇਹਦੇ ਘਰ ਮਾੜੀ ਗਾਂ ਨਿਕਲ ਜੇ ਤਾਂ।
ਹਾਂ, ਨਹੀਂ ਹੂੰ ਨਹੀਂ, ਸਹੀ ਗੱਲ ਹੈ ਜੀ।
ਮੈਂ ਤਾਂ ਕਹਿਣਾ ਥੋੜ੍ਹਾ ਕਰ ਲਓ ਕੰਮ, ਚੰਗਾ ਹੀ ਪਸ਼ੂ ਲਿਆ ਕੇ ਲਾਂਭੇ ਵਾਲੇ ਪਾਸੇ ਨਾ ਆਓ।
ਹਾਂ
ਜਿਹੜਾ ਬੰਦਾ ਕੋਈ ਲਾਂਭੇ ਵਾਲੇ ਪਾਸੇ ਤੁੱਥ ਮੁੱਥ ਜਿਹਾ ਕੰਮ ਕਰਦਾ ਜੀ, ਉਹਦਾ ਕੰਮ ਥੋੜ੍ਹਾ ਚੱਲੂ, ਸਾਲ ਖੰਡ ਚੱਲ ਕੇ ਬੁੱਝ ਜਾਂਦਾ।
ਹਾਂ, ਬਹੁਤ ਜਾਂਦਾ, ਇਹ ਤਾਂ ਗੱਲ ਸਹੀ।
ਜਿਹਨੇ ਸਾਰੀ ਉਮਰ ਕੰਮ ਕਰਨਾ, ਪਰ ਸਾਫ਼ ਕੰਮ ਕਰਨਾ ਪਊਗਾ, ਫਿਰ ਚੱਲੂ ਕੰਮ।
ਹਾਂ, ਇਹ ਤਾਂ ਗੱਲ ਸਹੀ ਹੈ ਜੀ। ਹੂੰ ਦੋਸਤੋ, ਇਹ ਵੀ ਸਿਆਣੀਆਂ ਗੱਲਾਂ। ਬਾਈ ਕਹਿੰਦਾ ਜਿਹਨੇ ਸਾਰੀ ਉਮਰ ਕੰਮ ਕਰਨਾ ਤੇ ਸਾਫ ਸੁਥਰਾ ਹੀ ਕਰਨਾ ਪਊ, ਫੇਰ ਚੱਲੂਗਾ। ਜਿਹੜਾ ਕੋਈ ਝੂਠ ਤਬਾਨਾ ਵਾਲਾ, ਥੁੱਕ ਲੁੱਕ ਵਾਲਾ, ਉਹ ਸਾਲ ਕ ਚੱਲਦਾ, ਉਦੋਂ ਬਾਅਦ ਚ ਖੜ ਜਾਂਦਾ। ਤੇ ਜਿਹਨੇ ਲੰਮਾ ਟਾਈਮ ਕੰਮ ਕਰਨਾ, ਸਾਰੀ ਉਮਰ ਕੰਮ ਕਰਨਾ, ਸਾਫ ਸੁਥਰਾ ਕਰੋ, ਇਮਾਨਦਾਰੀ ਨਾਲ ਕਰੋ, ਵਧੀਆ ਕੰਮ ਚੱਲਦਾ। ਇਹਨਾਂ ਦਾ ਵੀ ਚੱਲਦਾ, ਤੁਹਾਡਾ ਵੀ ਚੱਲੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।